ਹੋ ਵੀਰ ਤੇਰੇ ਫਿਰਦੇ ਆ ਸਭ ਤੋਂ ਪਹਿਲਾਂ ਸਾਸ਼ੀ ਗਾਲ ਜੀ ਮੈਂ ਤੁਹਾਡਾ ਆਵਦਾ ਮਨਕੀਰਤ ਸਿੰਘ ਵਾਲਖ ਦੇਸੋਂ ਦਾ YouTube ਤੋਂ ਇਹ ਵੀਡੀਓ ਡਿਲੀਟ ਕਰਨ ਦਿੱਤੀ ਆ ਪਰ ਕਈ ਯਾਰਾਂ ਦੋਸਤਾਂ ਦਾ ਫੋਨ ਆਇਆ ਬਈ ਜੀ ਹਨਾ ਇਹ ਗਾਣਾ ਸੁਣਨਾ ਬਈ ਉਹ ਤੁਹਾਨੂੰ ਨਵੇਂ 뮤직 ਦੇ ਵਿੱਚ ਜਲਦੀ ਸੁਣਾਵਾਂਗੇ ਬਟ ਉਸ ਤੋਂ ਪਹਿਲਾਂ ਮੈਂ ਗਾ ਕੇ ਵੀ ਤੁਸੀਂ ਪੁਰਾਣਾ ਵੀ ਸੁਣਿਆ ਹੋਣਾ ਸੇਮ ਉਹੀ ਸੁਣਾ ਦਿੰਨਾ ਹੋ ਵੀਰ ਤੇਰੇ ਫਿਰਦੇ ਆ ਡਾਂਗਾ ਮੋੜੇ ਚੱਕੀ ਉਹ ਜੱਟ ਨੀਦ ਨਾਲੀ ਪੱਕੀ ਗੱਡੀ ਵਿੱਚ ਓ ਜਿੱਥੇ ਲੱਤ ਲਾਈਕਦੇ ਹੋਏ ਨਾ ਪਛਾ ਨਿੱਕੀ ਜਹੀ ਗੱਲ ਦਿੱਤੀ ਕਿੰਨੀ ਤੂੰ ਬਣਾ ਸਾਡੇ ਘਰ ਲਾਮਾ ਲੈ ਕੇ ਆਗੀ ਤੇਰੀ ਮਾਂ ਉਹ ਪੁੱਛਿਆ ਸੀ ਨਾ ਕਿਹੜਾ ਫੜ ਲਈ ਸੀ ਬਾ ਸਾਡੇ ਘਰ ਲਾਮਾ ਲੈ ਕੇ ਆਗੀ ਤੇਰੀ ਮਾਂ ਸੁਣਿਆ ਮੈਂ ਸੁਣਿਆ ਮੈਂ ਹਣੀ ਨਾਲ ਤੇਰੀ ਗੱਲ ਬਾਤ ਨਹੀਂ ਮਿੱਟੇ ਨੂੰ ਅਧੀਰਾ ਤੇ ਨਹੀਂ ਉਹ ਸੁਣਿਆ ਮੈਂ ਸੁੱਖ ਨਾਲ ਤੇਰੀ ਗੱਲ ਬਾਤ ਨਹੀਂ ਮਿਲਣ ਤੂੰ ਜਾਵੇਂ ਮਿੱਟੇ ਨੂੰ ਅਧੀਰਾ ਤੇ ਰੰਨ ਨਹੀਂ ਉਹ ਗੱਲਾਂ ਸਭ ਦੂਸੋਂ ਨੂੰ ਮੂੰਹ ਦੇਸਣਾ ਕਿਹੜੀ ਗੱਲ ਹੋ ਗਈ ਤੂੰ ਯਾਰਾਂ ਤੋਂ ਪਛਾ ਸਾਡੇ ਕਰ ਲਾਂਮਾ ਲੈ ਕੇ ਆ ਗਈ ਤੇਰੀ ਮਾਂ ਉਹ ਪੁੱਛਿਆ ਸੀ ਨਾ ਕਿਹੜਾ ਫੜ ਲਈ ਸੀ ਬਾ ਸਾਡੇ ਕਰ ਲਾਂਮਾ ਲੈ ਕੇ ਆ ਗਈ ਤੇਰੀ ਮਾਂ ਬੋਮੀ ਵਾਲੇ ਸਿਮਰ ਤੂੰ ਪਹਾੜ ਚੱਕਰੀ ਓ ਮਨਕੀਰਤ ਨੂੰ ਬਿਲੋਂ ਨਾ ਤੂੰ ਕੱਲੀ ਟੱਕਰੀ ਓ ਤਾਜ ਪਗਾਉ ਸਾਰੇ ਦਿਲਵਾਲਾਂ ਚ ਕਿਹੜੀ ਗੱਲ ਹੋ ਗਈ ਤੂੰ ਯਾਰਾ ਤੂੰ ਪਿਛਾ ਓ ਸਾਡੇ ਕਰ ਲਾਮਾ ਲੈ ਕੇ ਆਗੀ ਤੇਰੀ ਮਾਂ ਓ ਪੁੱਛਿਆ ਸੀ ਨਾ ਕਿਹੜਾ ਪੜ ਲਈ ਸੀ ਮਾਂ ਪੁੱਛਿਆ ਸੀ ਨਾ ਕਿਹੜਾ ਥੈਂਕ ਯੂ ਜੀ ਸਾਰਿਆਂ ਨੂੰ